ਬਾਕੀ ਘੜੇ ਹੈ ਕਾਪਰ, ਬਰਾਸ, ਆਇਰਨ ਦੇ ਗਾਗਰਾਂ ਜਿਹਨੂੰ ਬੋਲਦੇ ਨੇ ਜੀ ਪਾਣੀ ਪੀਣ ਲਈ, ਤਾਂ ਲੱਕੜ ਦੀ ਪਰਾਤ ਹੈ, ਫਿਰ ਲੋਹੇ ਦੀ ਹੈ, ਪਿੱਤਲ ਦੀ ਹੈ, ਜਿੱਦਾਂ ਟਾਈਮ ਟੂ ਟਾਈਮ ਚੇਂਜਜ ਹੋਇਆ ਹੈ।
ਹੁੰਦਾ ਰਿਹਾ, ਪਰ ਉਹ ਉਹ ਚੀਜ਼ਾਂ ਜੇ ਅੱਜ ਦੇਖੀਏ ਸਾਡੇ ਕੋਲ ਇਹ ਚੀਜ਼ਾਂ ਨਹੀਂ ਹੈਗੀਆਂ, ਕਿਸੇ ਬਹੁਤ ਘੱਟ ਬਜ਼ੁਰਗਾਂ ਨੇ ਸੰਭਾਲੀਆਂ ਹੋਣਗੀਆਂ।
ਹਾਂਜੀ, ਉਸ ਉਸ ਸਮੇਂ ਦੇ ਮੁਤਾਬਕ। ਹਾਂਜੀ ਹਾਂਜੀ, ਬਹੁਤ ਕਾਸਟਲੀ ਹੈ ਸਰ। ਇਹੀ ਤਾਂ ਹੈ ਜੀ ਕਿ ਹੁਣ ਤਾਂ ਬਤਾਓ ਕਿ ਆਹ ਜਦੋਂ ਆਹ ਇਸ ਕਰਕੇ ਇਹਨਾਂ ਦੇ ਬਚਪਨ ਦੀਆਂ ਜੋ ਬੱਚੇ ਹੈ ਉਹਨਾਂ ਨੂੰ ਗਲਾਸੀਆਂ ਪੀਣ ਲਈ ਹੈ, ਔਰ ਆਇਰਨ ਦੇ ਉਹ ਛੰਨੇ ਹੈਗੇ ਆ, ਇਹਦੇ ਵਿੱਚ ਪਰਾਤ ਹੈਗੇ ਕਾਸੇ ਦੀਆਂ ਔਰ ਪਿੱਤਲ ਦੀਆਂ, ਇੱਦਾਂ ਦੀ ਚੀਜ਼ਾਂ ਜਿਹੜੀਆਂ ਨੇ।
ਹੂੰ।
ਇੱਧਰ ਇੱਕ ਲਾਲਟੇਨ ਹੈ ਔਰ ਇੱਕ ਥਰਮੋਸ ਪਿਆ ਹੈ, ਇਹ ਉਸ ਟਾਈਮ ਦਾ ਜਿਹੜਾ ਕਿ ਸਾਈਡਾਂ 'ਚ ਗਰਮ ਹੋਣ ਲਈ, ਥੱਲੇ ਸਟੀਮ ਦੇਣ ਲਈ ਹੈ।
ਇਸ ਜੱਦੀ ਘਰ ਦੇ ਵਿੱਚ ਕੀ ਕੀ ਆ, ਕੌਣ ਕੌਣ ਇੱਥੇ ਰਹਿ ਚੁੱਕਾ ਆ, ਕਿਵੇਂ ਇਸ ਘਰ ਵਿੱਚ ਜਿਹੜੀ ਜ਼ਿੰਦਗੀ ਬਸਰ ਹੁੰਦੀ ਸੀ? ਮੈਨੂੰ ਦੱਸੋ ਕਿ ਸ਼ਹੀਦ ਭਗਤ ਸਿੰਘ ਦਾ ਜਿਹੜਾ ਜੱਦੀ ਘਰ ਹੈ, ਮੈਂ ਦੇਖ ਰਿਹਾ ਪੁਰਾਣੀ ਇੱਟਾਂ ਦਾ ਬਣਿਆ, ਪੁਰਾਣੇ ਸਮਾਨ ਜਿਵੇਂ ਦਾ ਪੁਰਾਣਾ, ਅੱਜ ਜਿਵੇਂ ਨਵੀਂ ਦਿੱਖ ਜ਼ਰੂਰ ਦਿੱਤੀ ਗਈ ਹੈ।
ਭਗਤ ਸਿੰਘ ਜੀ ਦੇ ਮਾਤਾ ਦੀ ਪਲੰਗ ਹੈ, ਜਿਹੜੇ ਜਦ ਕਾਫੀ ਸਿਆਣੇ ਹੋ ਗਏ ਸੀਗੇ ਮਾਤਾ ਜੀ, ਤਾਂ ਇੱਥੇ ਬਰਾਂਡੇ 'ਚ ਇਹਨੂੰ ਪਾ ਕੇ ਇਹਦੇ 'ਤੇ ਬੈਠਦੇ ਹੁੰਦੇ ਸੀਗੇ।
ਇਹਦਾ
ਇਹ ਵੀ ਸੂਤ ਦੀ ਬਣੀ ਹੋਈ ਹੈ, ਰੰਗ ਬਿਰੰਗੇ ਸੂਤਾਂ ਦੀ ਉਹ। ਔਰ ਬਾਕੀ ਉਸ ਟਾਈਮ ਦੇ ਵਿੱਚ ਸੂਤ ਦੀ ਹੈ, ਬਸ ਬਸ ਜ਼ਿਆਦਾ ਸੂਤ ਦੀ ਹੈਗੀ ਜੀ ਇਹ, ਰੰਗ ਬਿਰੰਗੇ ਉਸ ਟਾਈਮ ਦੇ, ਜੋ ਕਿ ਇਹਦੇ ਵਿੱਚ ਆਹ ਸਮੇਂ ਦੀ ਹੈ, ਕੰਪਾਸ ਹੈ ਲੱਗਿਆ ਹੋਇਆ ਇਹਨਾਂ 'ਚ। ਤੋ ਇਹ ਚੀਜ਼ਾਂ ਇਹਨਾਂ ਦੀਆਂ ਕੁਛ ਔਰ ਕਿਸੇ ਇਹਨੇ ਦੂਰਬੀਨ ਵਾਲੀ ਵੀ ਸਟਿਕ ਹੈਗੀ ਹੈ, ਜਿਹੜੀ ਕਿ ਦੂਰਬੀਨ ਦਾ ਕੰਮ ਕਰਦੀ ਹੋਗੀ, ਸਟਿਕ ਦਾ ਸਟਿਕ ਕੰਮ ਕਰਦੀ ਸੀ ਔਰ ਦੂਰਬੀਨ ਦਾ।
ਬਿਲਕੁਲ, ਇਹ ਪੁਰਾਣੇ ਜ਼ਮਾਨੇ ਦੀਆਂ ਜਿਵੇਂ ਉਹਨਾਂ ਦੀਆਂ ਦਾ ਨਾ ਸਾਰਾ ਕੁਝ ਦੂਰਬੀਨ ਦੀਆਂ
ਬਾਕੀ ਇਹ ਲੱਕੜੀ ਦੀ ਉਹ ਸਟੈਂਡ ਹੈ ਜੋ ਕਿ ਕੋਈ ਧਾਰਮਿਕ ਪੁਸਤਕ ਪੜ੍ਹਨ ਲਈ, ਕਿਤਾਬ। ਤੋ
ਤੇ ਇਹ ਉਹਨਾਂ ਦੇ ਬਰਤਨ ਜਿਹੜੇ
ਆਇਰਨ ਪ੍ਰੈਸ ਹੈ ਇਹਦੇ 'ਚ ਔਰ ਲੈਂਪ ਹੈ, ਲਾਲਟੇਨ ਜਿਹੜੀ ਮੇਡ ਇਨ ਜਰਮਨੀ ਹੈ। ਤਾਂ ਸ਼ਾਇਦ ਹੋ ਸਕਦਾ ਕਿ ਚਾਚਾ ਅਜੀਤ ਸਿੰਘ ਜਦੋਂ ਕਾਫੀ ਬਾਹਰ ਰਹਿੰਦੇ ਸੀਗੇ, ਫਾਰਨ 'ਚ ਆਉਣ ਆਉਣ ਜਾਣ ਕਰਦੇ ਰਹਿੰਦੇ ਸੀਗੇ, ਤਾਂ ਉੱਧਰੋਂ ਲਿਆਂਦੇ ਹੋਣਗੇ ਤਾਂ ਉੱਥੇ। ਔਰ ਮਿੱਟੀ ਦਾ ਇੱਕ ਛਿੱਕਾ ਹੈਗਾ ਜਿਹੜਾ ਕਿ ਉਹ ਸਟੀਮ ਨਿਕਲ ਜਾਂਦਾ ਗਰਮ ਕਰ, ਅਤੇ ਲੋਕ ਲੱਗਿਆ ਇਹਦੇ 'ਚ ਹੈਗਾ ਤਾਲਾ ਉਸ ਟਾਈਮ ਦਾ, ਜੋ ਕਿ ਉਹ ਹੋਰ ਹਿਸਾਬ ਦਾ ਹੀ ਹੈਗਾ, ਆਮ ਤਾਲੇ ਨਾਲੋਂ ਵੱਖਰਾ ਹੈ। ਇਧਰ ਜੀ ਓਪਨ ਬਾਥਰੂਮ ਹੈ, ਇਹ ਓਪਨ ਬਾਥਰੂਮ ਹੈ ਜਿਹਦੇ ਵਿੱਚ ਟੱਬ, ਬਾਲਟੀ ਔਰ ਇਧਰ ਗਲੀ ਲੱਗਦੀ ਸੀ, ਪਾਣੀ ਨਿਕਲ ਜਾਂਦਾ ਸੀ।
ਹਾਂ, ਓਕੇ,
ਉਸ ਸਮੇਂ ਦੇ ਵਿੱਚ ਓਪਨ ਬਾਥਰੂਮ ਹੀ ਹੁੰਦੇ ਸੀਗੇ, ਕੋਈ ਉਸ ਤਰ੍ਹਾਂ ਦਾ ਕਿਉਂ ਉਸ ਸਮੇਂ ਦੇ ਮੁਤਾਬਿਕ ਹੈ।
ਟੱਬ ਹੈ, ਟੱਬ
ਹਾਂਜੀ ਹਾਂ, ਟੱਬ ਹੈ, ਬਾਲਟੀ ਹੈ ਔਰ ਪਲੰਗ ਹੈ, ਚਰਖਾ ਹੈ ਜੋ ਮਾਤਾ ਜੀ ਭਗਤ ਸਿੰਘ ਦੇ ਚਲਾਉਂਦੇ ਸੀਗੇ, ਟੋਕਰੀ ਹੈ ਜਿਹਦੇ ਵਿੱਚ ਕਿ ਉਹ ਰੱਖਦੇ ਹੁੰਦੇ ਸੀਗੇ ਕੱਤ ਕੇ ਉੱਨ ਜਾਂ ਫਿਰ ਆਪਣਾ ਸੂਤ ਰੱਖਦੇ ਹੁੰਦੇ ਸੀ, ਸੂਤ ਦਾ।
ਇਹ ਪਲੰਗ ਹੈ ਅਹ ਜਿਹੜੇ ਉਹਨੂੰ ਜਿਹੜੇ
ਹਾਂਜੀ, ਔਰ ਬਾਕੀ ਇਹਨਾਂ ਦੇ ਫੈਮਿਲੀ ਮੈਂਬਰਸ ਦੇ ਇੱਧਰ ਹੈਗੇ ਪਏ ਜਿਹੜੇ ਫੋਟੋ, ਸਰਦਾਰ ਕਿਸ਼ਨ ਸਿੰਘ ਜੀ, ਸੈਂਟਰ ਵਿੱਚ ਚਾਚਾ ਅਜੀਤ ਸਿੰਘ ਹੈ ਔਰ ਉਹਨਾਂ ਦੀ ਘਰਵਾਲੀ ਹਰਨਾਮ ਕੌਰ।
ਤੇ
ਔਰ ਬਾਕੀ ਫਰੂਟ ਟਰੇ ਲੱਕੜ ਦੀ ਦੀ ਹੈਗੀ ਆ। ਬਾਕੀ ਉਹ ਜੇਲ੍ਹ ਦੇ ਵਿੱਚ ਜਦੋਂ ਲਾਹੌਰ ਕਿਲ੍ਹੇ 'ਚ ਭਗਤ ਸਿੰਘ ਜੀ ਨੂੰ ਅਰੈਸਟ ਕਰਕੇ ਰੱਖਿਆ ਹੋਇਆ ਸੀਗਾ ਉਸ ਕੰਡੀਸ਼ਨ ਦੇ ਵਿੱਚ, ਤਾਂ ਉਹ ਫੋਟੋ ਹੈਗੀ ਉਸ ਸਮੇਂ ਦੀ।
ਜੇ ਗੱਲ ਕਰੀਏ ਤਾਂ ਅੱਜ ਵੀ ਉਹ ਜ਼ਮਾਨੇ ਦੇ ਸਵਿੱਚ ਜਿਹੜੇ ਬਿਜਲੀ ਦੇ, ਕਿਉਂਕਿ ਜੋ ਮੈਂ ਕਾਫੀ ਨਵੀਂ ਨਵੀਨਤਾ ਆ ਗਈ ਹੈ, ਪਰ ਫਿਰ ਵੀ ਅੱਜ ਵੀ ਉਹ ਯਾਦਾਂ ਜਿਹੜੀਆਂ ਇੱਥੇ ਤੱਕ ਵੀ ਸਮਾਈਆਂ।
ਹਾਂਜੀ ਹਾਂਜੀ ਸਰ, ਕਿਉਂ ਹਾਂਜੀ ਉਹ ਰੱਖੀਆਂ ਹੋਈਆਂ ਸਾਹਮਣੇ।
ਔਰ ਹਾਂਜੀ, ਤੇ ਬਾਕੀ ਇੱਧਰ ਇਹ ਸਟੀਮ ਓਵਰ ਹੈ, ਟੀਮ ਟੀ ਸਮੋਵਰ ਜਿਹੜੇ ਅ, ਜਿਹਦੇ ਵਿੱਚ ਕਿ ਅ, ਚਾय ਗਰਮ ਕਰਨਾ ਹੈ ਤਾਂ ਸਾਈਡ 'ਚ ਵੀ ਉਹ ਹੋ ਜਾਣਾ ਹੈ।
ਹੂੰ ਹੂੰ ਭਗਤ ਸਿੰਘ ਦੇ ਪਰਿਵਾਰਿਕ ਇਹ ਭੈਣਾਂ ਦੀਆਂ ਨੇ ਮੈਨੂੰ।
ਤੇ ਬਾਕੀ ਇਹ ਭਗਤ ਸਿੰਘ ਦੀ, ਹਾਂਜੀ, ਇਹ ਬਾਰਾਂ ਸਾਲ ਏਜ ਦੀ ਫੋਟੋ ਹੈ। ਇਹਦੇ ਵਿੱਚ ਭੈਣਾਂ ਨਹੀਂ ਹੈਗੇ ਜੀ, ਭੈਣ ਥੱਲੇ ਨੇ ਬੈਠੇ ਨੇ। ਤੇ ਬਾਕੀ ਇਹ ਇਹਨਾਂ ਦਾ ਛੋਟਾ ਭਰਾ ਹੈ ਰਜਿੰਦਰ ਸਿੰਘ ਜੀ, ਤੇ ਬਾਕੀ ਇਹਨਾਂ ਦੀ ਇੱਕ ਦਾਦੀ ਹੈ, ਦੋ ਚਾਚੀ ਅਜੀਤ ਸਿੰਘ, ਸਵਰਨ ਸਿੰਘ ਦੀ ਘਰਵਾਲੀ ਹੈ, ਤੇ ਇੱਕ ਮਾਂ ਹੈ ਭਗਤ ਸਿੰਘ ਜੀ ਦੀ।
ਹੂੰ ਹੂੰ ਠੀਕ। ਉਹ ਅੱਛਾ, ਜਿਵੇਂ
ਹਾਂਜੀ, ਉਹ ਫੈਮਿਲੀ ਮੈਂਬਰਸ ਨੇਗੇ। ਹਾਂਜੀ, ਫੈਮਿਲੀ ਮੈਂਬਰਸ ਦੀਆਂ। ਔਰ ਇਹ ਅ, ਜਿਵੇਂ ਡਾਈਨਿੰਗ ਟੇਬਲ ਹੈ ਕਿ ਕੋਈ ਗੈਸਟ ਆਇਆ ਤਾਂ ਉਸ ਪੀਰੀਅਡ ਦਾ, ਹਾਂਜੀ, ਉਸ ਪੀਰੀਅਡ ਦਾ ਇੱਕ ਡਾਈਨਿੰਗ ਟੇਬਲ ਹੈ ਕਿ ਕੋਈ ਗੈਸਟ ਆਵੇ ਤਾਂ ਪੀੜ੍ਹੀ ਤੇ ਬਿਠਾਲ ਦਿਓ, ਸਟੈਂਡ ਤੇ ਥਾਲੀ ਰੱਖ ਕੇ ਖਿਲਾ ਦਿਓ ਰੋਟੀ ਦਾ ਨਾਮ ਬਹੁਤ ਰਿਸਪੈਕਟ ਹੋਇਆ ਸਾਡਾ।
ਇੱਥੇ ਬੈਠ ਕੇ ਹੂੰ
ਉਹ ਜੇ ਕੋਈ ਨਾਰਮਲ ਕੋਈ ਆਇਆ ਗੈਸਟ ਤਾਂ ਉਹਨੂੰ ਥੱਲੇ ਬਿਠਾਲ ਕੇ ਉਹ ਰੱਖ ਕੇ ਪੂਰੇ ਰੱਖ ਕੇ ਉਹਦੇ 'ਚ ਉੱਤੇ ਬਿਠਾ ਲਿਆ। ਬਾਕੀ ਘੜੇ ਹੈ ਕਾਪਰ, ਬਰਾਸ, ਆਇਰਨ ਦੇ ਗਾਗਰਾਂ ਜਿਹਨੂੰ ਬੋਲਦੇ ਨੇ ਜੀ ਪਾਣੀ ਪੀਣ ਲਈ, ਤਾਂ ਲੱਕੜ ਦੀ ਪਰਾਤ ਹੈ, ਫਿਰ ਲੋਹੇ ਦੀ ਹੈ, ਪਿੱਤਲ ਦੀ ਹੈ, ਜਿੱਦਾਂ ਟਾਈਮ ਟੂ ਟਾਈਮ ਚੇਂਜਜ ਹੋਇਆ ਹੈ।
ਟਾਈਮ ਟੂ ਟਾਈਮ ਹੁੰਦਾ ਰਿਹਾ, ਪਰ ਉਹ ਉਹ ਚੀਜ਼ਾਂ ਜੇ ਅੱਜ ਦੇਖੀਏ ਸਾਡੇ ਕੋਲ ਇਹ ਚੀਜ਼ਾਂ ਨਹੀਂ ਹੈਗੀਆਂ, ਕਿਸੇ ਬਹੁਤ ਘੱਟ ਬਜ਼ੁਰਗਾਂ ਨੇ ਸੰਭਾਲੀਆਂ ਹੋਣਗੀਆਂ।
ਹਾਂਜੀ, ਉਸ ਉਸ ਸਮੇਂ ਦੇ ਮੁਤਾਬਕ। ਹਾਂਜੀ ਹਾਂਜੀ, ਬਹੁਤ ਕਾਸਟਲੀ ਹੈ ਸਰ। ਇਹੀ ਤਾਂ ਹੈ ਜੀ ਕਿ ਹੁਣ ਤਾਂ ਬਤਾਓ ਕਿ ਆਹ ਜਦੋਂ ਆਹ ਇਸ ਕਰਕੇ ਇਹਨਾਂ ਦੇ ਬਚਪਨ ਦੀਆਂ ਜੋ ਬੱਚੇ ਹੈ ਉਹਨਾਂ ਨੂੰ ਗਲਾਸੀਆਂ ਪੀਣ ਲਈ ਹੈ, ਔਰ ਆਇਰਨ ਦੇ ਉਹ ਛੰਨੇ ਹੈਗੇ ਆ, ਅ, ਇਹਦੇ ਵਿੱਚ ਅ, ਪਰਾਤ ਹੈਗੇ ਕਾਸੇ ਦੀਆਂ ਔਰ ਪਿੱਤਲ ਦੀਆਂ, ਇੱਦਾਂ ਦੀ ਚੀਜ਼ਾਂ ਜਿਹੜੀਆਂ ਨੇ।
ਹੂੰ
ਇੱਧਰ ਇੱਕ ਲਾਲਟੇਨ ਹੈ ਔਰ ਇੱਕ ਥਰਮੋਸ ਪਿਆ ਹੈ, ਇਹ ਉਸ ਟਾਈਮ ਦਾ ਜਿਹੜਾ ਕਿ ਸਾਈਡਾਂ 'ਚ ਗਰਮ ਹੋਣ ਲਈ, ਥੱਲੇ ਸਟੀਮ ਦੇਣ ਲਈ ਹੈ।
ਹਾਂ, ਵਿੱਦਿਆਵਤੀ ਜਦੋਂ ਇੱਥੇ ਘਰ ਰਹਿੰਦੇ ਸੀਗੇ, ਇੱਥੇ ਖਾਣਾ ਬਣਾਇਆ ਕਰਦੇ ਸੀ।
ਹਾਂਜੀ ਜੀ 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 ਜਦੋਂ ਚੁੱਲ੍ਹਾ ਕਾਫੀ ਮਾਤਾ ਜੀ ਓਲਡ ਹੋ ਗਏ ਥੇ, ਸਿਆਣੇ, ਤੋ ਉਹਨਾਂ ਨੇ ਇੱਥੇ ਬੈਠੇ ਰਹਿਣਾ ਹੈ ਔਰ ਇਹਦੇ ਵਿੱਚ ਆਪਣਾ ਇੱਥੇ ਇਕੱਲੇ, ਕਿਉਂ ਫੈਮਿਲੀ ਮੈਂਬਰ ਹੈ ਨਹੀਂ ਸੀਗੇ ਇੱਥੇ, ਭਰਾ ਇਹਨਾਂ ਦੇ ਪਹਿਲੇ ਸ਼ਿਫਟ ਹੋ ਗਏ ਸੀਗੇ ਯੂ ਪੀ ਐਲ, ਤਾਂ ਮਾਤਾ ਜੀ ਇਕੱਲੇ ਰਹਿੰਦੇ ਰਹੇ ਨੇ, ਤਾਂ ਉਹ ਆਪਣਾ ਚੁੱਲ੍ਹੇ 'ਤੇ ਇੱਥੇ ਰੋਟੀ ਪਾਣੀ ਬਣਾਉਣਾ ਔਰ ਉਹਨਾਂ ਨੇ ਆਪਣਾ ਇੱਥੇ ਹੀ ਡਿਨਰ।
ਇਹ ਆਲੇ ਜਿਵੇਂ ਪੁਰਾਣੇ ਜ਼ਮਾਨੇ ਵਿੱਚ ਹੁੰਦੇ ਸੀ ਦੀਵਾ ਰੱਖਣ ਲਈ, ਉਹ ਚੀਜ਼ਾਂ ਬਣਾਈਆਂ ਗਈਆਂ ਲਾਲਟੇਨ ਰੱਖਣ ਲਈ।
ਜੀ ਜੀ ਹਾਂਜੀ ਹਾਂਜੀ, ਉਹੀ ਹੈ ਟੈਕਨੋਲੋਜੀ ਹੈ ਕਿ ਬਈ ਉਸ ਟਾਈਮ ਦੇ ਵਿੱਚ ਦੀਵਾ ਰੱਖਣਾ ਹੈਗਾ, ਕਿਉਂ ਲਾਈਟ ਤਾਂ ਹੁੰਦੀ ਨਾ ਸੀਗੀ।
ਕਹਿੰਦੇ ਪੁਰਾਣੀ ਘਰ ਦੀ ਖੂਹੀ ਜਿਹੜੀ ਆ ਅੱਜ ਵੀ ਸਥਾਪਿਤ ਹੈ, ਤੇ ਇੱਥੇ ਵੀ ਜਿਹੜੀ ਆ ਮਹਿਫਿਲ, ਕਹਿੰਦੇ ਪ- ਜਦੋਂ ਮਾਂ ਵਿਦਿਆਵਤੀ ਇੱਥੇ ਹੁੰਦੇ ਸੀ ਤਾਂ ਪਿੰਡ ਦੀਆਂ ਬੁੜੀਆਂ ਇਕੱਠੀਆਂ ਹੋ ਕੇ ਇੱਥੇ ਆ ਜਾਂਦੀਆਂ ਸੀਗੀਆਂ, ਵਿਹੜੇ ਮੰਜਾ ਡਾਹਿਆ ਹੁੰਦਾ ਸੀ, ਗੱਲਾਂ ਬਾਤਾਂ ਹੁੰਦੀਆਂ, ਹਰ ਇੱਕ ਦਾ ਦੁੱਖ ਦੁੱਖ ਜਾਣਦੇ ਹੁੰਦੇ ਸੀ ਮਾਇਆਵਤੀ।
ਹਾਂਜੀ, ਇਹ ਵੀ ਉਹੀ ਹੈਗਾ ਕਿ ਖੂਹ ਜਿਹੜਾ ਹੈਗਾ ਕਾਫੀ ਪੁਰਾਣਾ ਹੈਗਾ, ਤਾਂ ਬਾਕੀ ਇਹਦੇ 'ਚ ਪਾਣੀ ਦਾ ਲੈਵਲ ਜਦੋਂ ਥੱਲੇ ਚੱਲ ਗਿਆ ਹੈ ਤਾਂ ਇਹਦਾ ਬੰਦ ਕਰ ਦਿੱਤਾ ਗਿਆ, ਤਾਂ ਥੋੜ੍ਹਾ ਜਿਹਾ ਡੂੰਘਾ ਹੋਰ ਰੱਖਿਆ ਹੋਇਆ, ਨਹੀਂ ਤਾਂ ਪਹਿਲਾਂ ਤਾਂ ਕਾਫੀ ਇਹਦੇ ਵਿੱਚ ਹੀ ਪਾਣੀ ਪੀਂਦੇ ਹੁੰਦੇ ਸੀਗੇ ਇਸੇ 'ਚ, ਪਰ ਇਹ ਲੈਵਲ ਥੱਲੇ ਜਾਣ ਕਰਕੇ ਫਿਰ ਇਹਨੂੰ ਬੰਦ ਕਰਨਾ ਪਿਆ।